ਅੱਜ ਉਹ ਤੋਂ ਵੀ ਜ਼ਿਆਦਾ ਖਤਰਨਾਕ ਸਮਾਂ ਹੈ। ਅੱਜ ਜਿਹੜੇ ਅੱਠ ਘੰਟੇ ਦੀ ਦਿਹਾੜੀ ਲਈ ਉਹਨਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਉਹਦੇ ਨਾਲ ਹੁਣ ਦੇ ਜਿਹੜੇ ਘਰਾਣੇ ਆ, ਰਾਜ ਕਰਨ ਵਾਲੇ ਵੱਖ ਵੱਖ।
ਉਹ ਪਾਰਟੀ ਦੇ ਨਾਲ ਖੜੇ ਰਹੇ, ਤਿੰਨ ਤਿੰਨ ਪੀੜ੍ਹੀਆਂ ਦੀ ਦੋਸਤੀ ਰਹੀ, ਨੌਜਵਾਨਾਂ ਨਾਲ ਨੌਜਵਾਨ, ਸਿਆਣੇ ਨਾਲ ਸਿਆਣੇ, ਹਸਮੁਖ। ਤੇ ਜਿਹੜਾ ਉਹਨਾਂ ਦਾ ਪਰਿਵਾਰ ਉਹਨਾਂ ਦੇ ਰਾਹਾਂ ਤੇ ਤੁਰਿਆ, ਇਹ ਬਹੁਤ ਘੱਟ ਪਰਿਵਾਰ ਮਿਲਦੇ ਆ ਜਿਹੜੇ ਆਪਣੀ ਇਸ ਖੱਬੀ ਸੋਚ ਦੇ ਨਾਲ ਤੁਰਨ ਵਾਲੇ ਹੋਣ। ਅੱਜ ਆਪਾਂ ਕੋਈ ਬਹੁਤਾ ਵੱਡਾ ਇਕੱਠ ਕਰਨ ਦਾ ਪਹਿਲੇ ਫੈਸਲਾ ਇਹ ਕੀਤਾ ਸੀ ਕਿ ਸੌ ਸਵਾ ਸੌ ਸਾਥੀ ਆਪਾਂ ਇਕੱਠੇ ਕਰਨੇ ਆ, ਕਿਉਂਕਿ ਥਾਂ ਥਾਂ ਤੇ ਮਈ ਦਿਵਸ ਮਨਾਇਆ ਜਾ ਰਿਹਾ। ਨਕੋਦਰ ਵਾਲੇ ਢੇਰੀਆਂ 'ਚ ਨਾਟਕ ਮੇਲਾ ਕਰਾ ਰਹੇ ਆ ਪਹਿਲੀ ਮਈ ਤੇ। ਇੱਦਾਂ ਹੀ ਭੱਠਾ ਪਿੰਡ ਹੋ ਰਿਹਾ, ਮੁਠੱਡਾ ਖੁਰਦ ਇਕੱਠੇ ਹੋ ਰਹੇ, ਲਾਗੇ ਬਹੁਤਾ ਦੂਰ ਨਹੀਂ ਗਾ ਇੱਥੋਂ, ਆਪਾਂ ਇੱਥੇ ਇਕੱਠੇ ਹੋ ਰਹੇ ਹਾਂ। ਇਹ ਖਾਸ ਤੌਰ ਤੇ ਇੱਥੇ ਤਾਂ ਕੀਤਾ ਜਾਂ ਆਪਾਂ ਗਰਾਇਆ ਜਾਂ ਫਿਲੌਰ ਕਰਦੇ ਹੁੰਦੇ ਸੀ ਵੀ ਅੱਜ ਦੇ ਦਿਨ ਤੇ ਮੁਠੱਡਾ ਜੀ ਦੇ ਸੁਪੁੱਤਰ ਬਲਜਿੰਦਰ ਸਿੰਘ ਬੂਰਾ ਜੀ ਵੱਲੋਂ ਬਹੁਤ ਵੱਡਾ ਯੋਗਦਾਨ ਪਾ ਕੇ ਇੱਕ ਸਾਂਝਾ ਅਦਾਰਾ ਇੱਥੇ ਬਣਾਇਆ ਜਾ ਰਿਹਾ, ਜਿੱਥੇ ਹਰ ਤਰ੍ਹਾਂ ਦੀਆਂ ਸਮਾਜਿਕ ਤੇ ਸਿਆਸੀ ਸਰਗਰਮੀਆਂ ਚੱਲਦੀਆਂ ਰਹਿਣਗੀਆਂ। ਪੰਜਾਬ ਖਾਸ ਤੌਰ ਤੇ ਸਾਹਿਤ ਪੜ੍ਹਨ ਦੀ ਰੁਚੀ ਬਹੁਤ ਘੱਟ ਹੈ, ਉਹਦਾ ਕਾਰਨ ਪਤਾ ਨਹੀਂ, ਲੜਾਕੂ ਸੁਭਾਅ ਦਾ ਸਾਡਾ ਹੈਗਾ, ਪਰ ਪੜ੍ਹਾਈ ਦੇ ਵਿੱਚ ਜਿੱਦਾਂ ਕੇਰਲਾ ਦੇ ਵਿੱਚ ਇੱਕ ਮਸ਼ਹੂਰ ਆ ਵੀ ਪੰਜਾਬ ਵਾਲਿਆਂ ਦੇ ਘਰਾਂ ਦੇ ਵਿੱਚ ਦਾਰੂ ਮਿਲ ਜਾਂਦੀ ਹੈ ਤੇ ਕੇਰਲਾ ਵਾਲਿਆਂ ਦੇ ਘਰਾਂ 'ਚ ਲਾਇਬ੍ਰੇਰੀ ਮਿਲਦੀ ਹੈ। ਹਰ ਘਰ ਦੇ ਵਿੱਚ ਘੱਟ ਤੋਂ ਘੱਟ ਪੰਜਾਹ ਕਿਤਾਬਾਂ ਕੇਰਲਾ ਦੇ ਵਿੱਚ ਹੁੰਦੀਆਂ ਤੇ ਉਹ ਬਹੁਤ ਪੜ੍ਹਦੇ ਆਪਣੇ ਮੁਕਾਬਲੇ। ਅਠਾਨਵੇਂ ਪਰਸੈਂਟ ਉਹਨਾਂ ਦਾ ਐਜੂਕੇਸ਼ਨ ਰੇਟ ਹੈ। ਉਹਦੇ ਕਾਰਨ ਕੁਛ ਇਹ ਆ ਕਿ ਜਦੋਂ ਪਹਿਲੀ ਖੱਬੇ ਪੱਖੀ ਸਰਕਾਰ ਬਣੀ ਆ, ਕਾਮਰੇਡ ਈ ਐਮ ਐਸ ਨੰਬੂਦਰੀਪਾਦ ਜਦੋਂ ਸੈਕਟਰੀ ਬਣੇ ਉੱਥੇ ਦੇ, ਉਹਨਾਂ ਨੇ ਪ੍ਰਾਇਮਰੀ ਐਜੂਕੇਸ਼ਨ ਫ੍ਰੀ ਕਰਤੀ। ਉਹਦੇ ਕਰਕੇ ਪੜ੍ਹਾਈ ਦਾ ਰਿਵਾਜ ਉੱਥੇ ਪਿਆ ਤੇ ਅੱਜ ਤੱਕ ਚੱਲ ਰਿਹਾ। ਬਹੁਤ ਸਾਰੇ ਕਦਮ ਆ, ਭਾਵੇਂ ਅਸੀਂ ਸਾਰੀਆਂ ਗੱਲਾਂ ਨਾਲ ਸਹਿਮਤ ਨਹੀਂ। ਅੱਜ ਖੇਤੀਬਾੜੀ ਦਾ ਰੌਲਾ ਪੈਂਦਾ, ਮੰਡੀਕਰਨ ਦਾ ਰੌਲਾ ਪੈਂਦਾ, ਉਹ ਕੇਰਲਾ ਮਾਡਲ ਕਹਿੰਦੇ ਆ ਜਿਹੜੇ ਆਪਣੇ ਵਿਰੋਧੀ ਵੀ ਆ। ਤੇ ਕੇਰਲਾ ਮਾਡਲ ਵਾਂਗ ਸਬਜ਼ੀਆਂ ਤੇ ਫਲਾਂ ਦੇ ਜਿਹੜਾ ਅੰਤਰ ਭਾਵ ਆ ਤੇ ਘੱਟ ਰੇਟ ਤੇ ਵਿਕਦੀ ਆ, ਉਹਦਾ ਪੈਸਾ ਸਰਕਾਰ ਕੋਲੋਂ ਦਿੰਦੀ ਆ। ਸਬਜ਼ੀਆਂ ਦਾ, ਫਲਾਂ ਦਾ ਉਹ ਇੰਸਪੈਕਟਰ ਉਹਨੇ ਭਰਤੀ ਕੀਤੇ ਆ, ਜਿੰਨਾ ਰੇਟ ਘੱਟ ਹੁੰਦਾ ਸਬਜ਼ੀ ਤੇ ਫਲਾਂ ਦਾ, ਓਨਾ ਪੈਸੇ ਸਰਕਾਰ ਕੋਲੋਂ ਪਾ ਦਿੰਦੀ।
ਲਾਲਾ ਲਾਲ ਲਿਟਰੇਚਰ ਜਿਹੜਾ ਹੈ, ਪੰਜਾਬੀ ਲਿਟਰੇਚਰ ਇੱਥੇ ਹੋਏਗਾ ਬਕਾਇਦਾ, ਉਹ ਬੱਚੇ ਆਉਣਗੇ, ਉਹਨਾਂ ਦੀ ਦਿਸ਼ਾ ਬਦਲੇਗੀ। ਇਸ ਕਰਕੇ ਅੱਜ ਦਾ ਦਿਨ ਮਹਾਨ ਹੈ। ਵੱਖ ਵੱਖ ਪਿੰਡਾਂ ਤੋਂ ਆਏ ਜਿੰਨੇ ਸਾਥੀ ਆ, ਆਉਣ ਦਾ ਬਹੁਤ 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 ਧੰਨਵਾਦ। Thank you.
ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਦੁਨੀਆ ਭਰ ਦੇ ਮਜ਼ਦੂਰਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਹੱਕ ਸੱਚ ਲਈ ਲੜਨ ਵਾਲੇ ਮਜ਼ਦੂਰਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਫਟਾਫਟ ਤਿੰਨ ਚਾਰ ਕੱਪ ਲੈ ਜਾ ਉੱਥੇ। ਚੱਲ ਪੰਜ ਕੱਪ ਲੈ ਜਾ, ਬਹੁਤ। ਥੋੜੇ ਤੇ ਚਾਹ ਭੇਜ। ਮੈਂ ਕਹਿੰਦੀ।